ਮੁਹਾਲੀ ਹਲਕੇ ਦਾ ਪਹਿਲਾ ਕੰਮ ਆ ਜਿਹੜਾ ਇਹ ਬਠਲਾਣੇ ਪਿੰਡ ਤੋਂ ਸ਼ੁਰੂ ਕੀਤਾ ਤੇ ਬਠਲਾਣੇ ਤੋਂ ਗਡਾਣੇ ਤੱਕ ਸੜਕ ਆ ਜਿਹੜੀ ਚੌੜੀ ਕੀਤੀ ਜਾ ਰਹੀ ਹੈ। ਪਹਿਲਾਂ ਦਸ ਫੁੱਟ ਸੀ, ਹੁਣ ਅਠਾਰਾਂ ਫੁੱਟ ਚੌੜੀ ਕੀਤੀ ਜਾ ਰਹੀ ਹੈ। ਸੱਠ ਲੱਖ ਦੀ ਲਾਗਤ ਦੇ ਨਾਲ ਇਹ ਚਾਰ ਮਹੀਨੇ ਦੇ ਵਿੱਚ ਮੁਕੰਮਲ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤੀ ਜਾਊਗੀ। ਕੋਈ ਵੈਸੇ ਤਾਂ ਕੋਈ ਐਸਾ ਕੰਮ ਹੈ ਨਹੀਂ ਜਿਹੜਾ ਅਸੀਂ ਨਾ ਕੀਤਾ ਹੋਵੇ ਤੇ ਰਿਹਾ ਹੋਵੇ। ਕੁਝ ਥੋੜ੍ਹੀਆਂ ਬਹੁਤੀਆਂ ਸੜਕਾਂ ਨੇ ਜਿਹੜੀਆਂ ਮੇਨ ਉਹ ਰਹਿ ਰਹਿੰਦੀਆਂ ਨੇ, ਤੇ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਅੱਠ ਨੌ ਮਹੀਨੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਮੁਕੰਮਲ ਕਰਕੇ ਜਿਹੜੀ ਆਵਾਜਾਈ ਆ ਉਹ ਬਿਲਕੁਲ ਸੁਖਾਲੀ ਕਰ ਦਿੱਤੀ ਜਾਊ। ਦੇਖੋ, ਮੁਹਾਲੀ ਦੇ ਵਿੱਚ ਅਸੀਂ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਚੁਕੰਨੇ ਹੋਏ ਹੋਏ ਹਾਂ, ਤੇ ਉਹਦੇ ਲਈ ਅਸੀਂ ਜਿੱਥੇ ਪਹਿਲਾਂ ਇੱਕ ਮੈਡੀਕਲ ਕਾਲਜ ਬਣ ਰਿਹਾ, ਆਲਰੇਡੀ ਚੱਲ ਵੀ ਰਿਹਾ ਹੁਣ ਉਹ।
ਸੋ ਪੰਜਾਬ ਸਰਕਾਰ ਵੱਲੋਂ ਲਗਾਤਾਰ ਸੂਬੇ ਦੀ ਨੁਹਾਰ ਬਦਲੀ ਜਾ ਰਹੀ ਹੈ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਤਮਾਮ ਜਿਹੜੇ ਵਿਧਾਇਕ ਨੇ ਲੱਗੇ ਹੋਏ ਨੇ। ਤੇ ਇਸੇ ਚੱਲਦਿਆਂ ਆ ਮੁਹਾਲੀ ਦੇ ਪਿੰਡ ਬਠਲਾਣਾ ਅਸੀਂ ਪਹੁੰਚੇ ਹਾਂ, ਜਿੱਥੇ ਆ ਮੁਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਪਹੁੰਚੇ ਨੇ ਤੇ ਇੱਕ ਸੜਕ ਦਾ ਉਦਘਾਟਨ ਕੀਤਾ ਗਿਆ ਤੇ ਹੋਰ ਜਿਹੜੇ ਪ੍ਰੋਜੈਕਟ ਨੇ ਆ ਪਿੰਡਾਂ ਦੇ ਲਈ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਹਾਂ ਵਿਧਾਇਕ ਸਾਹਿਬ, ਕਿੱਦਾਂ ਦੀ ਰਣਨੀਤੀ ਹੈ ਜਿਹੜੀ ਪਿੰਡਾਂ ਨੂੰ ਲੈ ਕੇ ਬਣਾਈ ਗਈ ਹੈ?
ਦੇਖੋ, ਆਮ ਆਦਮੀ ਪਾਰਟੀ ਦਾ ਏਜੰਡਾ ਇੱਕ ਇੱਕ ਆ, ਲੋਕਾਂ ਦੀ ਹਰ ਤਰ੍ਹਾਂ ਦਾ ਧਿਆਨ ਰੱਖਣਾ, ਭਾਵੇਂ ਉਹ ਐਜੂਕੇਸ਼ਨ ਆ, ਭਾਵੇਂ ਉਹ ਹੈਲਥ ਆ ਜਾਂ ਡਿਵੈਲਪਮੈਂਟ ਹੈ। ਤੇ ਉਸੇ ਡਿਵੈਲਪਮੈਂਟ ਦੇ ਤਹਿਤ ਅੱਜ ਆਪਾਂ ਜਿਹੜੀ ਉਸੇ ਏਜੰਡੇ ਦੇ ਤਹਿਤ ਅੱਜ ਇੱਥੇ ਜਿਹੜਾ ਸਾਲ ਦੇ ਪਹਿਲੇ ਦਿਨ ਹੀ, ਅੱਜ ਦੋ ਤਰੀਕ ਹੈ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਮੁਬਾਰਕ ਦਿੰਦਾ ਨਵੇਂ ਸਾਲ ਦੀ, ਤੇ ਅਰਦਾਸ ਕਰਦਾ ਵੀ ਸਾਰਿਆਂ ਨੂੰ ਖੁਸ਼ੀਆਂ ਦੇਵੇ ਵਾਹਿਗੁਰੂ ਪਰਮਾਤਮਾ ਉੱਪਰ ਵਾਲਾ। ਔਰ ਨਾਲ ਹੀ ਅਸੀਂ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਮੋਹਾ ਮੁਹਾਲੀ ਹਲਕੇ ਦਾ ਪਹਿਲਾ ਕੰਮ ਆ ਜਿਹੜਾ ਇਹ ਬਠਲਾਣੇ ਪਿੰਡ ਤੋਂ ਸ਼ੁਰੂ ਕੀਤਾ, ਤੇ ਬਠਲਾਣੇ ਤੋਂ ਗਡਾਣੇ ਤੱਕ ਸੜਕ ਆ ਜਿਹੜੀ ਚੌੜੀ ਕੀਤੀ ਜਾ ਰਹੀ ਹੈ। ਪਹਿਲਾਂ ਦਸ ਫੁੱਟ ਸੀ, ਹੁਣ ਅਠਾਰਾਂ ਫੁੱਟ ਚੌੜੀ ਕੀਤੀ ਜਾ ਰਹੀ ਹੈ। ਸੱਠ ਲੱਖ ਦੀ ਲਾਗਤ ਦੇ ਨਾਲ ਇਹ ਚਾਰ ਮਹੀਨੇ ਦੇ ਵਿੱਚ ਮੁਕੰਮਲ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤੀ ਜਾਊਗੀ। ਤੇ ਮੈਂ ਇਹ ਸਮਝਦਾ ਵੀ ਇਹ ਸ਼ੁਰੂਆਤ ਆ ਜਿਹੜੀ ਜਦੋਂ ਵਧੀਆ ਹੋਈ ਆ, ਤਾਂ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਇੱਕ ਸਾਲ ਦੇ ਵਿੱਚ ਕੋਈ ਵੈਸੇ ਤਾਂ ਕੋਈ ਐਸਾ ਕੰਮ ਹੈ ਨਹੀਂ ਜਿਹੜਾ ਅਸੀਂ ਨਾ ਕੀਤਾ ਹੋਵੇ ਤੇ ਰਿਹਾ ਹੋਵੇ। ਕੁਝ ਥੋੜ੍ਹੀਆਂ ਬਹੁਤੀਆਂ ਸੜਕਾਂ ਨੇ ਜਿਹੜੀਆਂ ਮੇਨ ਉਹ ਰਹਿ ਰਹਿੰਦੀਆਂ ਨੇ, ਤੇ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਅੱਠ ਨੌ ਮਹੀਨੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਮੁਕੰਮਲ ਕਰਕੇ ਜਿਹੜੀ ਆਵਾਜਾਈ ਆ ਉਹ ਬਿਲਕੁਲ ਸੁਖਾਲੀ ਕਰ ਦਿੱਤੀ ਜਾਊ।
ਠੀਕ ਹੈ, ਤੇ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਨੇ ਐਮਐਲਏ ਸਾਹਿਬ ਜਿਹੜੇ ਲਿਆਂਦੇ ਜਾ ਰਹੇ ਨੇ ਖਾਸ ਤੌਰ ਤੇ ਮੁਹਾਲੀ ਨੂੰ, ਕਿਉਂਕਿ ਤੁਸੀਂ ਲੱਗੇ ਹੋਏ ਹੋ ਲਗਾਤਾਰ ਮੁਹਾਲੀ ਦੇ ਵੀ ਸ਼ਹਿਰ ਨੂੰ ਲੈ ਕੇ, ਚਾਹੇ ਹੁਣ ਪਿੰਡ ਹੋਣੀ?
ਦੇਖੋ, ਮੁਹਾਲੀ ਦੇ ਵਿੱਚ ਅਸੀਂ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਚੁਕੰਨੇ ਹੋਏ ਹੋਏ ਹਾਂ, ਤੇ ਉਹਦੇ ਲਈ ਅਸੀਂ ਜਿੱਥੇ ਪਹਿਲਾਂ ਇੱਕ ਮੈਡੀਕਲ ਕਾਲਜ ਬਣ ਰਿਹਾ, ਆਲਰੇਡੀ ਚੱਲ ਵੀ ਰਿਹਾ ਹੁਣ ਉਹ, ਚਾਰ ਸੌ ਬੈੱਡਡ ਹੋਸਪਿਟਲ ਛੇ ਫੇਜ਼ ਚੱਲ ਰਿਹਾ, ਤੇ ਉਦੋਂ ਅਸੀਂ ਚਾਲੀ ਏਕੜ ਜਗ੍ਹਾ ਮਨਜ਼ੂਰ ਕਰਵਾਈ ਹੈ ਸੈਕਟਰ ਇਕਿਆਸੀ ਦੇ ਵਿੱਚ। ਉਹਦੀ ਬਿਲਡਿੰਗ ਬਣਨੀ ਬਹੁਤ ਜਲਦੀ ਸ਼ੁਰੂ ਹੋ ਜਾਊਗੀ ਤੇ ਨਾਲ ਹੀ ਸੈਕਟਰ ਛਿਆਹਠ ਦੇ ਵਿੱਚ ਅਸੀਂ ਇੱਕ ਹੋਰ ਜ਼ਿਲ੍ਹਾ ਪੱਧਰ ਦਾ ਜਿਹੜਾ ਹਸਪੀਟਲ ਆ, ਉਹ ਬਣਾਉਣ ਜਾ ਰਹੇ ਹਾਂ ਤੇ ਉੱਥੇ ਅੱਠ ਏਕੜ ਜਗ੍ਹਾ ਪਹਿਲਾਂ ਹੀ ਪਬਲਿਕ ਹੈਲਥ ਨੂੰ ਦਿੱਤੀ ਜਾ ਚੁੱਕੀ ਆ ਤੇ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਉਹਦੀ ਵੀ ਬਿਲਡਿੰਗ ਆ ਜਿਹੜੀ ਸ਼ੁਰੂ ਕਰ ਦਿੱਤੀ ਜਾਊਗੀ। ਔਰ ਵੈਸੇ ਵੀ ਮੋਹਾਲੀ ਹੈ ਜਿਹੜਾ, ਉਹ ਸਿਹਤ ਸੇਵਾਵਾਂ ਪੱਖੋਂ ਸਭ ਤੋਂ ਅੱਗੇ ਆ ਤੇ ਅੱਗੇ ਹੀ ਰਹੂਗਾ ਤੇ ਅੱਗੇ ਹੀ ਇਹਨੂੰ ਰੱਖਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹਾਂ, ਸੋ ਇਹ ਸਨ ਸਾਡੇ ਨਾਲ ਅ, ਆਮ ਆਦਮੀ ਪਾਰਟੀ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਜੀ, ਜੋ ਕਿ ਅੱਜ ਬਠਲਾਣਾ ਪਿੰਡ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਅ, ਸੜਕ ਦਾ ਉਦਘਾਟਨ ਕੀਤਾ ਗਿਆ ਤੇ ਅ, ਕਰੀਬ ਚਾਰ ਮਹੀਨੇ ਦੇ ਕਰੀਬ ਇਹ ਸੜਕ ਹੈ ਜਿਹੜੀ ਬਣ ਕੇ ਤਿਆਰ ਹੋ ਜਾਊਗੀ। ਤੇ ਇਸ ਤੋਂ ਇਲਾਵਾ ਐਮਐਲਏ ਸਾਹਿਬ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੀ ਨੁਹਾਰ ਬਦਲੀ ਜਾ ਰਹੀ ਹੈ ਤੇ ਨਵੇਂ ਸਾਲ ਦੀ ਉਹਨਾਂ ਨੇ ਸਮੂਹ ਪਿੰਡ ਵਾਸੀਆਂ ਤੋਂ ਇਲਾਵਾ ਆ ਮੋਹਾਲੀ ਦੇ ਨਾਲ ਜੋ ਵੀ ਪਿੰਡ ਨੇ ਜਾਂ ਸ਼ਹਿਰ ਨੇ, ਉਹਨਾਂ ਨੂੰ ਵਧਾਈ ਦਿੱਤੀ ਹੈ ਤੇ ਕਿਹਾ ਕਿ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਦੇ ਜੋ ਯਤਨ ਨੇ ਉਸ ਨੂੰ ਬੂਰ ਪੈ ਰਿਹਾ ਹੈ ਤੇ ਰੰਗਲਾ ਪੰਜਾਬ ਪੰਜਾਬ ਨੂੰ ਜਲਦ ਬਣਾਇਆ ਜਾ ਰਿਹਾ ਹੈ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤੇਜਿੰਦਰ ਚੰਦੀ, ਦਾ unmute, ਮੋਹਾਲੀ।